23 ਸਾਲ ਦੇ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਵੱਡੀ ਵਾਰਦਾਤ ਸੰਗਰੂਰ ਦੇ ਲੋਂਗੋਵਾਲ ਦੇ ਵਿੱਚ ਵਾਪਰੀ ਹੈ। ਜਿੱਥੇ ਸ਼ਰੀਆਮ ਕਾਰਾ ਕੇ ਕਬੱਡੀ ਖਿਡਾਰੀ ਜਗਪਾਲ ਸਿੰਘ ਦੇ ਹਿੱਕ ਦੇ ਵਿੱਚ ਗੋਲੀਆਂ ਮਾਰ ਕੇ ਮੌਕੇ ਤੇ ਉਸ ਦੇ ਸਾਹ ਕੱਢ ਦਿੱਤੇ ਗਏ ਨੇ। ਤਾਂ ਪਰਿਵਾਰ ਦੇ ਮੁਤਾਬਕ ਦੋਸ਼ੀ ਆਪਣੀ ਧੀ ਦੇ ਨਾਲ ਜ਼ਬਰਦਸਤੀ ਕਬੱਡੀ ਖਿਡਾਰੀ ਮੁੰਡੇ ਦਾ ਵਿਆਹ ਕਰਵਾਉਣਾ ਚਾਹੁੰਦੇ ਸਨ ਤੇ ਮਨਾ ਕਰਨ ਤੇ ਦੋਸ਼ੀ ਦੇ ਵੱਲੋਂ ਦੋ ਗੋਲੀਆਂ ਚਲਾ ਦਿੱਤੀਆਂ ਗਈਆਂ। ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਇੱਕ ਕਬੱਡੀ ਖਿਡਾਰੀ ਦੇ ਹਿੱਕ ਦੇ ਵਿੱਚ ਜਾ ਵੱਜੀ ਹੈ ਤੇ ਮੌਕੇ ਤੇ ਉਸ ਦੀ ਜਾਨ ਨਿਕਲ ਗਈ ਹੈ ਪੁਲਿਸ ਦਾ ਇਹ ਕਹਿਣਾ ਹੈ ਕਿ ਪਰਿਵਾਰ ਦੇ ਵਿੱਚ ਪੁਰਾਣੀ ਰੰਜਿਸ਼ ਦੇ ਕਰਕੇ ਜਗਪਾਲ ਸਿੰਘ ਦਾ ਕਤਲ ਹੋਇਆ ਉਹਨਾਂ ਮ੍ਰਿਤਕ ਦੇ ਕਬਜ਼ੇ ਚ ਲੈ ਕੇ ਪੋਸਮਾਰਟਮ ਢੇਲੀ ਭੇਜੀ ਹੈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ ਜਿਸ ਨੂੰ ਫੜਨ ਦੇ ਲਈ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਦੋਸ਼ੀ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਪੇਜਿਆ ਜਾਵੇਗਾ ਕਬੱਡੀ ਵਾਰ ਦਾ ਜਿਹੜੀ ਹੈ ਸੰਗਰੂਰ ਦੇ ਲੋਂਗੋ ਵਾਲ ਦੀ ਹੈ ਜਿੱਥੇ 23 ਸਾਲਾ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਸ਼ਰੀਆਮ ਕਤਲ ਕੀਤਾ ਗਿਆ 23 ਸਾਲ ਦੀ ਜਗਪਾਲ ਸਿੰਘ ਨਾਮ ਤੇ ਦਾ ਕੀ ਕੰਮ ਕਰਦਾ ਕਬੱਡੀ ਖੇਡਦਾ ਸੀ ਇਹ ਜੀ ਬਸ ਮੇਰੇ ਕੋਲ ਮਨ ਨਾਲ ਥੋੜਾ ਜਿਹਾ ਬਸ ਆਪ ਵਿੱਚ ਘਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਦੋ ਕੁੜੀਆਂ ਦੀਆਂ ਦੋ ਕੁੜੀਆਂ ਦੀਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਤੀ ਅਸੀਂ ਨੇ ਉਹ ਤਾਂ ਲੱਤ ਰਿਖਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੰਡੋ ਨੇ ਆ ਕੇ ਬੰਦੇ ਨੇ ਗੋਲੀ ਮਾਰ ਦਿੱਤੀ ਕਿੱਥੇ ਮਾਰੀ ਖੇਤ ਆ ਰਹਿਣਾ ਜੀ ਆਪਾਂ ਇੱਕ ਚ ਮਾਰੀ ਤੁਹਾਡੇ ਘਰੇ ਆਈ ਸੀ ਹਾਂਜੀ ਘਰੇ ਅੰਦਰ ਮਾਰੀ ਘਰ ਹੋਰ ਕੌਣ ਕੌਣ ਸੀ ਤੁਸੀਂ ਅਸੀਂ ਤਾਂ ਇਹ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਤੀ ਜੀ ਘਰੇ ਇੱਕ ਮੇਰੇ ਘਰ ਵਾਲੀ ਤੀ ਤੇ ਇੱਕ ਮੇਰਾ ਮੁੰਡਾ ਤੋ ਦੂਜਾ ਹੈਗਾ ਤੀਗਾ ਉਹ ਅੰਦਰ ਚਾਹ ਪੀਂ ਜਾਂਦਾ ਤੀ ਕਿਉਂ ਇਹਨੇ ਆ ਕੇ ਬਾਹਰ ਚ ਹਾਕ ਮਾਰੀ ਹੈ ਆਉਦੀ ਕੁੜੀ ਨੂੰ ਉਹ ਪਿੰਡ ਦਾ ਰੱਬ ਨੇ ਫੋਨ ਕਰਕੇ ਸੱਦਾਗਾ ਬਾਈ ਜਦੋਂ ਹਾਕਮਾਰੀ ਉਹ ਦੀ ਬਾਹਰ ਆ ਗਈ ਉਹ ਮੇਰੇ ਘਰ ਆ ਨਹੀਂ ਪੋਠਾ ਸਿੱਧਾ ਬੋਲਣ ਲੱਗਦੀ ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜਪਾਨ ਨੇ ਵੀ ਤੂੰ ਮੇਰੀ ਮਾਂ ਨੂੰ ਕਉ ਬੋਲਦੀ ਐ ਉਹ ਬਸ ਉਹਨੇ ਚੱਕ ਕੇ ਬਦੰਦਰ ਨੇ ਤੇ ਮੋਕੇ ਤੋਂ ਫਰਾਰ ਹੋ ਗਏ ਫੇਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਹੋਰ ਕੌਣ-ਕੌਣ ਐ ਜੀ ਇੱਕ ਬੇਟਾ ਜੀ ਤੇ ਮਾਂ ਅੰਮ੍ਰੇ ਕੀ ਚਾਹਨੇ ਹੁੰਦੇ ਭਈ ਇਨਸਾਫ ਹੋਣਾ ਚਾਹੀਦਾ ਜੀ। ਕੋਈ ਕੁਝ ਵੱਲੋਂ ਕਿੱਦਾਂ ਦੀ ਕਾਰਵਾਈ ਚੱਲਦੀ ਹੈ? ਬਾਈ ਜੀ ਅਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਬਾਈ ਉਹ ਨਾਂ ਅੰਦਰੋਂ ਦੇਖ ਲੈ। ਅਜੇ ਕੋਈ ਕਾਰਵਾਈ ਨਹੀਂ ਹੋਈ। ਤੁਹਾਡੇ ਬਿਆਨ ਹੋਗੇ। ਹਾਂ ਜੀ ਬਿਆਨ ਹੋਣਗੇ। ਮੇਰਾ ਬ੍ਰਦਰ ਮੈਂ ਰਿਸ਼ਤਾ ਮੈਂ ਕਰਾਇਆ ਸੀ। ਇਹ ਗੱਲ ਕੀ ਹੋਈ ਹੈ ਜੀ? ਦੇਖੋ ਕੁੜੀਆ ਨੂੰ ਲੈਣ ਆਏ ਸੀ ਇਹਨਾਂ ਨੇ ਆਖੇ ਵੀ ਕੁੜੀਆ ਵੀ ਬਿਮਾਰ ਆ ਵੀ ਕੱਲ ਨੂੰ ਲੈ ਗਈ। ਤੇ ਉਹਨਾਂ ਨੇ ਸੁਣੀ ਨਹੀਂ ਇਹ ਤਾਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਕੰਦਾ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਇਹ ਚੱਕ ਲਏ ਸੀਗੇ ਵੀ ਬਹੁਤ ਮਾੜਾ ਕਰਕੇ ਕੀ ਨਾ ਕੋਈ ਐਡੀ ਬੈਂਸੀ ਨਹੀਂ ਸੀ ਬੱਚੇ ਦੀ ਉਹਦੀ ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਵੈਲਟ ਦਾ ਕੰਮ ਕਰਦਾ ਜੀ ਮਿਹਨਤ ਮਿਹਨਤਦਾਰੀ ਕੀਤਾ ਯਾਨੀ ਕਿ ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹਈ ਨਹੀਂ ਸੀ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰ ਦਾ ਨਾਮ ਕੀ ਆ ਉਹਨਾਂ ਦਾ ਉਹਨਾਂ ਦਾ ਨਾਮ ਉਂਕਾਰ ਸਿੰਘ ਕਹਿੰਦੇ ਨੇ ਜੀ ਪਿੰਡ ਚ ਉੱਥੇ ਕਹਿੰਦੇ ਨੇ ਗੂਟਾ ਉਹ ਕਿਹੜੇ ਪਿੰਡ ਦੇ ਨੇ ਚੀਮਿਆਂ ਦੇ ਮੈਂ ਹੀ ਰਿਸ਼ਤਾ ਕਰਾਇਆ ਤੁਸੀਂ ਰਿਸ਼ਤਾ हां जी ਮੈਂ ਰਿਸ਼ਤਾ ਕਰਾਇਆ ਉਹ ਇਹ ਕੁੜੀ ਆ ਬੀਸੀ ਜੀ ਇਹ ਕੁੜੀਆ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਸ਼ੀਸ਼ੂ ਕੇਰੀਆ ਤੇ ਉਹਨਾਂ ਦੇ ਬੇਟੇ ਨੇ ਜਿਹੜੇ ਇਹ ਗੋਲੀ ਵੱਜੀ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ ਮਾਂ ਜੀ ਐਂ ਕਰਕੇ ਸ਼ੀਸ਼ੂ ਕੇਰੀਆ ਦੇ ਭਾਈ ਫਿਰ ਤਾਂ ਬੱਚੇ ਠੀਕ ਹੁੰਦੇ ਰਹੇ ਨੇ ਵੀ ਤੂੰ ਉੱਥੇ ਲੈ ਜਾ ਉਹ ਬੇਟਾ ਇੱਥੇ ਲੈ ਕੇ ਆਇਆ ਤੂੰ ਮੈਂ ਗਰੋਂ ਪਤਾ ਨਹੀਂ ਕੁੜੀਆ ਨੇ ਫੋਨ ਕਰਿਆ ਉਹ ਜੀ ਦੇਖੋ ਕੋਲੇ ਨਹੀਂ ਸੀ ਤਾਂ ਵੀ ਮੈਨੂੰ ਲੈ ਜੋ ਆ ਕੇ ਉਧਰੋਂ ਬੱਚੇ ਨੂੰ ਫੋਨ ਕਰਕੇ ਬੁਲਾਇਆ ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ ਉਹ ਕਹਿੰਦਾ ਵੀ ਮੈਂ ਲੈਂਦਾ ਨਹੀਂ ਕਿਉਂਕਿ ਆਹ ਸਤੀ ਜਨਾਨੀ ਜਿਹੜੀ ਉਹਦੇ ਘਰ ਦੇ ਦੀ ਉਹਦਾ ਮੈਰਿਜ ਹੁਣ ਦੁਬਾਰੇ ਹੋਈ ਥੀ ਹੁਣ ਇਹਨਾਂ ਨੇ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਨਾਂ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ ਇਹ ਸਰ ਕੱਲ ਸਾਨੂੰ ਕੋਈ 4:3 ਦੇ ਕਰੀਬ ਇਨਫਰਮੇਸ਼ਨ ਮਿਲੀ ਸੀ ਜਪਾਲ ਸਿੰਘ ਉਰ ਫਕਾਲਾ ਸਨਪ ਮੱਖਣ ਸਿੰਘ ਦੇ ਮੰਡੀਰ ਕਲਾ ਰੋਡ ਵਾਸੀ ਲੰਗੋਵਾਲ ਦੀ ਗਨਸ਼ਾਟ ਨਾਲ ਡੈਥ ਹੋ ਗਏ। ਫਿਰ ਉਸ ਤੋਂ ਬਾਅਦ ਉਹਦਾ ਮ੍ਰਿਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸਐਚਓ ਸਾਹਿਬ ਕੋਲ ਇੰਸਪੈਕਟਰ ਜਤਿੰਦਰਪਾਲ ਜੀ ਕੋਲ ਮੁੱਖ ਅਫਸਰ ਥਾਣਾ ਲੰਗੋਵਾਲ ਕੋਲ ਸਟੇਟਮੈਂਟ ਲਿਖਾਈ। ਇਹ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ। ਚੰਕੌਰ ਸਿੰਘ ਜੀ ਉਹ ਇੱਥੇ ਚੀਮਾ ਵਿਖੇ ਬਿਹਾ ਹੋਇਆ ਸੀ। ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੋਤੂਮਾਵੇਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ। ਉਹਨੇ ਕੁੜੀ ਨੇ ਆਪਣੇ ਫਾਦਰ ਨੂੰ ਫੋਨ ਕੀਤਾ ਉਹਦਾ ਫਾਦਰ ਸ਼ਰਮਕ ਸਿੰਘ ਆ ਗਿਆ ਉਹਦੇ ਘਰ ਵਾਲੀ ਚਮਕੌਰ ਸਿੰਘ ਜੀ ਸ਼ਰਮਕ ਸਿੰਘ ਸ਼ਰਮਕ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫਿਰ ਡਿਸਪਲੋਟ ਹੋ ਗਏ ਤੁ ਤੁਮ ਐਵੇਂ ਹੋ ਗਈ ਕਿਸੇ ਗੱਲੋਂ ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਤੇ ਇਹ ਦਾ ਇਹ ਜਿਹੜੇ ਨੇ ਸ਼ਰਮਕ ਸਿੰਘ ਆਪਣੇ ਚੀਮਾਸੀ ਚੀਮਾ ਇਹਨੇ ਉਹਦੇ ਗੈਨ ਸੌਟ ਦੇ ਉਹਦੇ ਫਾਇਰ ਇੱਕ ਸੱਜੀ ਕੂਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ ਇਹ ਜਿਹੜਾ ਜਗਪਾਲ ਸਿੰਘ ਹੈ ਪੁਰਪਕਾਲਾ ਇਹਦੀ ਮੌਕੇ ਤੇ ਅਟ ਦੀ ਸਪੋਟ ਡੈਥ ਹੋਈ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਜੀ ਕਾਰਵਾਈ ਜੀ ਮਕਦਮਾ ਨੰਬਰ 155 ਅੰਡਰ ਸੈਕਸ਼ਨ 103 100 ਕਾਰਜਮਨ ਜੀ ਕਾਰਜਮਨ 2 VNS 25 275459 ਉਹ ਖਾਣਾ ਲੌਂਗਰ ਮਕਦਮਾ ਦਰਜ ਕਰ ਲਿਆ ਜੀ ਦੋਸ਼ੀ ਦੇ ਘਰ ਰੇਡ ਕੀਤੀ ਦੋਸ਼ੀ ਭੱਜਿਆ ਹੋਇਆ ਉਨਾ ਸੈਕਟੋਰਲ ਪੋਸਟਮਾਰਟਮ ਕਰਵਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ ਜਲਦੀ ਗ੍ਰਿਫਤਾਰ ਕਰਨਾਂਗੇ